Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ, ਆਪਣੇ ਘਰਾਂ ਵਿੱਚ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਫਿਰ ਨਵਾਂ ਇੱਕ ਹੋਰ ਵਲੌਗ ਲੈ ਕੇ ਤੁਹਾਡੇ ਸਾਹਮਣੇ ਆ ਗਈ ਹਾਂ। ਤੇ ਇਹ ਵਲੌਗ ਜੀ ਉਸੇ ਦਿਨ ਦਾ ਹੈ, ਕੱਲ੍ਹ ਮੈਂ ਅਚਾਰ ਪਾਇਆ ਸੀ, ਤੁਹਾਨੂੰ ਸ਼ੇਅਰ ਕੀਤੀ ਵੀਡੀਓ, ਪਤਾ ਹੀ ਆ। ਗਾਜਰ ਗੋਭੀ ਦਾ ਅਚਾਰ ਪਾਇਆ ਸੀਗਾ। ਉਹ ਪਾਉਣ ਤੋਂ ਬਾਅਦ ਮੈਂ ਜਿਹੜੀ ਕੜਾਹੀ ਸੀ ਚੁੱਕ ਕੇ ਮੈਂ ਅੰਦਰ ਰੱਖ ਆਈ। ਮੈਂ ਕਿਹਾ ਠੰਡਾ ਅਚਾਰ ਹੋ ਜੇ ਤੇ ਫਿਰ ਉਹਨੂੰ ਡੱਬੇ ਦੇ ਵਿੱਚ ਪਾ ਦਾਂਗੇ। ਤੇ ਇੱਧਰ ਮੰਮੀ ਨੇ ਸਬਜ਼ੀ ਮੈਨੂੰ ਕੱਟ ਦਿੱਤੀ ਸੀ, ਬੈਂਗਣਾਂ ਦੀ ਸਬਜ਼ੀ ਸੀ। ਦੱਸਿਆ ਸੀਗਾ ਮੈਂ ਤੁਹਾਨੂੰ ਪਿਛਲੇ ਵਲੌਗ ਵਿੱਚ ਵੀ ਕਿ ਮੈਂ ਅੱਜ ਰਾਤ ਨੂੰ ਬੈਂਗਣ ਬਣਾਉਣੇ ਨੇ। ਤੇ ਬੈਂਗਣਾਂ ਵਿੱਚ ਸ਼ਿਮਲਾ ਮਿਰਚ ਮੈਂ ਪਾ ਦਿੱਤੀਆਂ ਸੀ ਤਿੰਨ ਤਰ੍ਹਾਂ ਦੀਆਂ, ਗ੍ਰੀਨ, ਯੈਲੋ, ਰੈੱਡ, ਤੇ ਸਾਰੀ ਮਿਕਸ ਵੈਜ ਬਣਾਵਾਂਗੀ। ਤੇ ਇੱਥੇ ਟਾਈਮ ਹੋ ਗਿਆ ਸੀ 7:30 ਦਾ। ਤੇ ਇਹ ਨਾ ਬਲਬ ਜਿਹੜਾ ਸੀ ਨਾ ਰਸੋਈ ਦਾ, ਇਹ ਥੋੜ੍ਹਾ ਜਿਹਾ ਮਤਲਬ ਕਦੀ ਬੰਦ ਹੋ ਰਿਹਾ ਸੀ, ਕਦੀ ਜਗ ਰਿਹਾ ਸੀ। ਤੇ ਮੈਂ ਵਰਿਆਮ ਨੂੰ ਕਹਿ ਰਹੀ ਸੀ, ਮੈਂ ਵਰਿਆਮ ਇਹਨੂੰ ਚੇਂਜ ਕਰ ਦੇਣਾ, ਮੈਂ ਤੜਕਾ ਲਾਉਂਦੇ ਲਾਉਂਦੇ ਤੇ ਹਨੇਰਾ ਹੀ ਹੋ ਜੇ। ਤੇ ਵਰਿਆਮ ਕਹਿ ਰਿਹਾ ਸੀ ਹੁਣੇ ਮੰਮਾ ਲਗਾਉਂਦਾ ਹੈ। ਤੇ ਇੱਥੇ ਮੈਂ ਫਿਰ ਸਬਜ਼ੀ ਨੂੰ ਤੜਕਾ ਲਾਇਆ। ਤੜਕਾ ਲਾਉਣ ਤੋਂ ਬਾਅਦ ਮੰਮੀ ਦੇ ਕਾਫੀ ਕੱਪੜੇ ਜਿਹੜੇ ਸੁੱਕਣ ਵਾਲੇ ਸੀ ਉਹ ਅੰਦਰ ਮੰਮੀ ਨੇ ਲਿਆਂਦੇ ਸਾਰੇ, ਉਹ ਜੋੜਨ ਲੱਗ ਗਏ। ਤੇ ਬੜਾ ਹੋ ਜਾਂਦਾ ਨਾ ਜਦੋਂ ਕੋਈ ਬੰਦਾ ਨਾ ਲਾਗੋਂ ਥੋੜ੍ਹਾ ਜਿਹਾ ਕੰਮ ਕਰ ਦਿੰਦਾ। ਹੁਣ ਮੰਮੀ ਮੇਰੇ ਪਰਸੋਂ ਦੇ ਆਏ ਨਾ ਉਹਨਾਂ ਨੇ, ਤੇ ਉਹਨਾਂ ਨਿੱਕੇ ਨਿੱਕੇ ਕੰਮ ਮੇਰੇ ਨਾਲ ਬਹੁਤ ਕੀਤੇ। ਜਿੱਦਾਂ ਹੁਣ ਉਹਨਾਂ ਨੇ ਮੈਨੂੰ ਲਸਣ ਛਿਲਤਾ ਹੈ ਨਾ, ਡੱਬੀ ਭਰ ਕੇ ਲਸਣ ਛਿਲਤਾ। ਇੰਨਾ ਥੋੜ੍ਹਾ ਜਿਹਾ ਵੀ ਕੋਈ ਕੰਮ ਕਰਦੇ ਤੇ ਬਹੁਤ ਜ਼ਿਆਦਾ ਨਾ ਸਹਾਰਾ ਜਿਹਾ ਹੋ ਜਾਂਦਾ। ਤੇ ਜਿਹੜਾ ਕੰਮ ਅਸੀਂ ਆਪ ਕਰਨਾ ਹੈ ਨਾ, ਤੇ ਬੜਾ ਹੁਣ ਉਹਨਾਂ ਸਬਜ਼ੀ ਕੱਟਤੀ, ਮੈਂ ਫਟਾਫਟ ਤੜਕਾ ਲਾ ਤਾ। ਮੈਨੂੰ ਬੜਾ ਵਧੀਆ ਲੱਗਾ ਕਿ ਮਤਲਬ ਇਹਦੇ 'ਚ ਥੋੜ੍ਹੀ ਰੈਸਟ ਜਿਹੀ ਮਿਲ ਗਈ। ਜੇ ਮੈਂ ਬੈਠਣਾ ਹੋਵੇ ਤੇ ਜੇ ਮੈਂ ਰੈਸਟ ਕਰਨੀ ਆ ਤੇ ਰੈਸਟ ਮੇਰੀ ਇੱਦਾਂ ਦੀ ਹੁੰਦੀ ਆ, ਬਹਿਣ ਲੱਗਿਆ ਕਿ ਸਬਜ਼ੀ ਕੱਟ ਲਈ, ਲਸਣ ਛਿੱਲ ਲਿਆ, ਮਟਰ ਛਿੱਲ ਲਏ, ਇੱਦਾਂ ਧੁੱਪ 'ਚ ਜੇ ਬਹਿਣਾ, ਇਹ ਕੰਮ ਮੇਰੇ ਹੁੰਦੇ ਆ। ਇਹ ਸਾਰੇ ਸਬਜ਼ੀਆਂ ਵਗੈਰਾ ਮੈਂ ਧੁੱਪੇ ਹੀ ਬੈਠ ਕੇ ਕੱਟ ਕੇ ਸ਼ਾਮ ਤੱਕ ਜੇ ਸਬਜ਼ੀ ਬਣਾਉਣੀ ਆ ਜਾਂ ਲਸਣ ਪਿਆਜ਼ ਅੱਜ ਕੁਛ ਵੀ, ਸਾਰਾ ਮੈਂ ਉਹ ਧੁੱਪੇ ਬੈਠ ਕੇ ਹੀ ਕਰਦੀ ਹਾਂ। ਤੇ ਇਹ ਮੇਰੀ ਮੰਮੀ ਨੇ ਮੈਨੂੰ ਅੱਜ ਕੰਮ ਕਰਦੇ ਮੈਨੂੰ ਬਹੁਤ ਵਧੀਆ ਲੱਗਾ। ਤੇ ਇੱਥੇ ਮੈਂ ਤੜਕਾ ਲਾ ਹੀ ਰਹੀ ਸੀ ਤੇ ਵਾਕਈ ਬਲਬ ਜਿਹੜਾ ਨਾ ਖਰਾਬ ਹੋ ਗਿਆ। ਤੇ ਵਰਿਆਮ ਫਿਰ ਆਇਆ, ਕਹਿੰਦਾ ਮੰਮਾ ਮੈਂ ਤੁਹਾਨੂੰ ਠੀਕ ਕਰ ਦਿੰਦਾ। ਤੇ ਗੋਭੀ ਦਾ ਅਚਾਰ ਤੇ ਬਹੁਤ ਵਧੀਆ ਬਣਿਆ ਸੀ ਗਾਜਰਾਂ ਦਾ। ਤੇ ਹੁਣ ਮੈਂ ਸ਼ਲਗਮਾਂ ਦਾ ਵੀ ਸੋਚ ਰਹੀ ਸੀ ਮੈਂ ਪਾਵਾਂਗੀ। ਤੇ ਇਸ ਵਾਰ ਨਾ ਮੈਂ ਅਚਾਰ ਨਹੀਂ ਪਾਇਆ ਆਮਲੇ ਦਾ। ਬਹੁਤ ਪਹਿਲਾਂ ਮੇਰਾ ਪਿਛਲੇ ਸਾਲ ਦਾ ਪਿਆ, ਬਹੁਤ ਵਧੀਆ ਅਚਾਰ ਪਿਆ ਮੇਰਾ ਨਾ, 2 ਸਾਲ ਹੋ ਗਏ ਆਮਲੇ ਦਾ ਅਚਾਰ ਇੰਨਾ ਵਧੀਆ ਪਿਆ ਨਾ, ਤੇ ਹਜੇ ਵੀ ਇੱਦਾਂ ਹੀ ਦਾ ਇੱਦਾਂ ਹੀ ਹੈਗਾ। ਤੇ ਉਹਦੇ ਵਿੱਚ ਨਾ ਮੈਂ ਕਲੌਂਜੀ ਦਾ ਸਿਰਕਾ ਜ਼ਰੂਰ ਪਾਉਂਦੀ ਹਾਂ। ਮੈਨੂੰ ਕਈਆਂ ਭੈਣਾਂ ਨੇ ਪੁੱਛਿਆ ਸੀ ਕਲੌਂਜੀ ਦਾ ਸਿਰਕਾ ਵੀ ਹੁੰਦਾ, ਮੈਂ ਕਿਹਾ ਹਾਂਜੀ, ਕਲੌਂਜੀ ਦਾ ਸਿਰਕਾ, ਜੈਤੂਨ ਦਾ ਸਿਰਕਾ, ਸਾਰੇ ਸਿਰਕੇ ਹੁੰਦੇ ਆ। ਕਈਆਂ ਭੈਣਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਸਿੰਪਲ ਸਿਰਕਾ ਪਾਉਣਾ ਜਾਂ ਕਲੌਂਜੀ ਦਾ ਸਿਰਕਾ, ਜ਼ਰੂਰੀ ਨਹੀਂ, ਇਹਦੇ 'ਚ ਕੋਈ ਨਹੀਂ ਹੁੰਦਾ, ਤੁਸੀਂ ਸੇਬ ਦਾ ਸਿਰਕਾ ਵੀ ਪਾ ਸਕਦੇ ਹੋ। ਤੇ ਇੱਥੇ ਸਬਜ਼ੀ ਨੂੰ ਤੜਕਾ ਲੱਗ ਗਿਆ, ਆਟਾ ਮੈਂ ਥੋੜ੍ਹਾ ਮਲ ਕੇ ਰੱਖ ਲਿਆ ਸੀ। ਜਿਹੜੇ ਬਰਤਨ ਸੀ ਪਏ ਇਹਨੂੰ ਵੀ ਹੁਣ ਮੈਂ ਸਾਫ਼ ਕਰਾਂਗੀ ਨਾਲ ਲੱਗਦਿਆਂ ਨੂੰ। ਤੇ ਅੱਜ ਨਾ ਗੀਜ਼ਰ ਦਾ ਜਿਹੜਾ ਸਵਿੱਚ ਸੀ ਉਹ ਵੀ ਖਰਾਬ ਹੋ ਗਿਆ, ਉਹਨੂੰ ਮੈਂ ਫਿਰ ਠੀਕ ਕੀਤਾ। ਤੇ ਪਤਾ ਨਹੀਂ ਤੇਜ਼ ਕਰ ਦਿੱਤਾ ਥੋੜ੍ਹਾ ਜਿਹਾ ਨਾ, ਉਹਦੇ ਨਾਲ ਹੋਇਆ ਤੇ ਪਲੱਗ ਜਿਹੜਾ ਸੜ ਗਿਆ ਸੀ। ਤੇ ਉਹਨੂੰ ਫਿਰ ਮੈਂ ਆਪੇ ਹੀ ਚੇਂਜ, ਪਹਿਲਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬੁਲਾਓ ਇਲੈਕਟ੍ਰੀਸ਼ਨ ਨੂੰ, ਤੇ ਫਿਰ ਮੈਂ ਕਿਹਾ ਚਲੋ ਕਿਸ ਕੰਮ ਆਉਣਾ, ਆਪਣਾ ਕੰਮ ਕੀਤਾ। ਤੇ ਜੇ ਛੱਡ ਦੋ ਤੇ ਬੰਦਾ ਹੈ ਨਾ, ਕਿੰਨੇ ਸਾਲ ਹੋ ਗਏ ਹੁਣ ਮੈਂ ਕੋਈ ਕੰਮ ਨਹੀਂ ਕੀਤਾ ਨਾ, ਤੇ ਘਰ ਦਾ ਕੋਈ ਵੀ ਨਿੱਕਾ ਮੋਟਾ ਤੇ ਬੰਦਾ ਅਣਗਹਿਲੀ ਜਿਹੀ ਕਰਦਾ। ਫਿਰ ਮੈਂ ਫਟਾਫਟ ਸ਼ੂ ਜਿਹੜਾ ਆਪੇ ਹੀ ਬਦਲ ਦਿੱਤਾ। ਤੇ ਇਹ ਮੈਨੂੰ ਕਹਿੰਦੇ ਆਂਦੇ ਤੂੰ ਕਰ ਤੇ ਲੈਂਦੀ ਆ ਤੇ ਤੂੰ ਦੇਖ ਲੈ, ਮੈਨੂੰ ਕਹਿ ਰਹੀ ਸੀ ਇਲੈਕਟ੍ਰੀਸ਼ਨ ਨੂੰ ਬੁਲਾਓ। ਤੇ ਮੈਂ ਹੱਸ ਰਹੀ ਸੀ, ਮੈਂ ਕਿਹਾ ਹਾਂ, ਮੈਂ ਕਿਹਾ ਹੁਣ ਇਹ ਵੀ ਕੰਮ ਮੈਨੂੰ ਆਹੀ ਕਰਨੇ ਪੈਣੇ ਆ। ਤੇ ਲਓ ਜੀ, ਇੱਥੇ ਹੁਣ ਮੇਰੇ ਹੋ ਗਏ ਬਰਤਨ ਸਾਫ਼। ਬਰਤਨ ਸਾਫ਼ ਕਰ ਲਿਆ ਤੇ ਵਰਿਆਮ ਘੁੰਮ ਰਿਹਾ ਇੱਧਰ ਉੱਧਰ ਕਿ ਮੰਮਾ ਮੈਨੂੰ ਲੱਗੀ ਆ ਭੁੱਖ ਤੇ ਮੈਨੂੰ ਮੈਗੀ ਬਣਾਉਣੀ ਆ। ਤੇ ਮੈਂ ਕਿਹਾ ਮੈਗੀ ਨਹੀਂ ਬਣਾਉਣੀ ਆ, ਸਬਜ਼ੀ ਨੂੰ ਲੱਗ ਗਿਆ ਤੜਕਾ, ਹੁਣ ਰੋਟੀ ਖਾਏਗਾ। ਤੇ ਇੱਥੇ ਵਰਿਆਮ ਵਾਕਈ ਬਲਬ ਜਿਹੜਾ ਸੀ ਉਹ ਟਿਊਬਲਾਈਟ ਉਹ ਚੇਂਜ ਕਰਨ ਲੱਗ ਗਿਆ। ਕਹਿੰਦਾ ਮੰਮਾ ਇੱਕ ਸਾਈਡ ਤੇ ਹੋ, ਤੁਹਾਨੂੰ ਮੈਂ ਟਿਊਬਲਾਈਟ ਚੇਂਜ ਕਰਕੇ ਦੇਵਾਂ ਕਿ ਇਹ ਨਾ ਹੋਏ ਇਹ ਬੰਦ ਹੋ ਜੇ ਤੇ ਫਿਰ ਤੁਸੀਂ ਕਿੱਦਾਂ ਕਰੋਗੇ। ਤੇ ਮੂਡੀ ਹੈਗਾ ਸਾਡਾ ਵਰਿਆਮ ਵੀ, ਹੈ ਨਾ, ਜੇ ਕੰਮ ਕਰ ਦੂਗਾ ਫਟਾਫਟ ਕਰ ਵੀ ਦਿੰਦਾ, ਪਰ ਜਿਹੜਾ ਵੀ ਕੰਮ ਕਰਦਾ ਬੜੇ ਧਿਆਨ ਨਾਲ ਕੰਮ ਕਰਦਾ। ਤੇ ਲਾਈਟਾਂ ਵਗੈਰਾ ਜਿੱਦਾਂ ਇਸ ਵਾਰ ਦੀਵਾਲੀ 'ਤੇ ਲਗਾਈਆਂ, ਖਰਾਬ ਹੋ ਗਈਆਂ ਸੀ ਸਾਰੀਆਂ। ਇਹਨੂੰ ਮੈਂ ਦੱਸਿਆ ਇੱਥੋਂ ਇਹ ਵਾਲੀ ਤਾਰ ਇੱਦਾਂ ਕਰਨੀ ਇੱਦਾਂ, ਤੇ ਇਹਨੇ ਕਰ ਦਿੱਤੀ। ਕਿ ਬੱਚੇ ਨੂੰ ਕੰਮ ਜੇ ਦੱਸੋ ਤੇ ਬੱਚਾ ਤਾਂ ਹੀ ਕਰੇਗਾ, ਹੈ ਨਾ। ਤੇ ਮੋਸਟਲੀ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਵੀ ਮੇਰੇ ਨਾਲ ਕੰਮ ਕਾਫੀ ਕਰਾ ਦਿੰਦਾ। ਮਤਲਬ ਜਿਹੜੀ ਵੀ ਚੀਜ਼ ਬਣਾਉਂਦਾ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਅੱਜ ਕੱਲ੍ਹ YouTube 'ਤੇ ਸਾਰਾ ਕੁਛ ਹੈਗਾ। ਕੁਛ ਵੀ ਬਣਾਉਣਾ ਹੋਵੇ ਨਾ YouTube ਤੋਂ ਸਰਚ ਕਰਕੇ ਫਟਾਫਟ ਬਣਾ ਲੈਂਦਾ। ਤੇ ਮੈਨੂੰ ਨਾਲ ਲੱਗਣਾ ਪੈਂਦਾ, ਕਈ ਵਾਰੀ ਮੈਂ ਅਣਗਹਿਲੀ ਕਰ ਦਿੰਦੀ ਹਾਂ ਤੇ ਪਰ ਮੈਨੂੰ ਨਾਲ ਲੱਗਣਾ ਪੈਂਦਾ। ਫਿਰ ਉਸ ਤੋਂ ਬਾਅਦ ਅਸੀਂ ਰੋਟੀ ਪਾਣੀ ਖਾ ਕੇ ਤੇ ਕੋਈ ਵੀਡੀਓ ਨਹੀਂ ਸੀ ਬਣੀ। ਤੇ ਇਹ ਹੈਗੀ 26 ਤਰੀਕ ਨੂੰ ਤੇ ਇਹ ਹੈਗੀਆਂ ਦੁਪਹਿਰ ਦੀ, ਤੇ ਇੱਥੇ ਬਣਾਉਣੀ ਸੀ ਅਸੀਂ ਕੜ੍ਹੀ। ਇੱਥੇ ਵਰਿੰਦਰ ਦੇ ਫਰੈਂਡ ਆਏ ਹੋਏ ਸੀਗੇ ਤੇ ਉਹ ਦਰਅਸਲ ਮੈਨੂੰ ਪਤਾ ਹੀ ਨਹੀਂ ਸੀਗਾ ਉਹ ਲਸਣ ਪਿਆਜ਼ ਬਿਲਕੁਲ ਨਹੀਂ ਖਾਂਦੇ। ਤੇ ਆਏ ਉਹ 12:30 ਕੁ ਵਜੇ ਆਏ ਸੀ ਤੇ 2 ਵੱਜ ਚੱਲੇ ਸੀ। ਤੇ ਫਿਰ ਮੈਂ ਰੋਟੀ ਤੇ ਖਾਣੀ ਸੀ ਤੇ ਮਿਕਸ ਵੈਜ ਜਿਹੜੀ ਬਣੀ ਰਾਤ ਦੀ ਬਣੀ ਸੀ ਬੈਂਗਣਾਂ ਦੀ ਸਬਜ਼ੀ, ਤੇ ਉਹ ਵੀ ਪਈ ਹੋਈ ਸੀਗੀ। ਤੇ ਸਵੇਰੇ ਅਸੀਂ ਮੂਲੀ ਵਾਲੇ ਪਰੌਂਠੇ ਬਣਾ ਲਏ ਤੇ ਹੁਣ ਮੈਂ ਲੱਗੀ ਸੀ ਕੜ੍ਹੀ ਬਣਾਉਣ। ਤੇ ਇੱਥੇ ਅੱਜ ਮੇਰੇ ਭਰਜਾਈ ਜੀ ਆ ਗਏ ਮੰਮੀ ਨੂੰ ਲੈਣ, ਨਾਲ ਆਇਆ ਭਤੀਜਾ ਮੇਰਾ। ਤੇ ਫਿਰ ਮੈਂ ਕੜ੍ਹੀ ਬਣਾਉਣੀ ਸੀ, ਮੈਂ ਪੁੱਛ ਲਿਆ, ਮੈਂ ਕਿਹਾ ਜਾਂ ਹੋਰ ਕੋਈ ਸਬਜ਼ੀ ਬਣਾ ਲਈ? ਉਹ ਕਹਿੰਦੇ ਚਲੋ ਕੋਈ ਨਹੀਂ, ਤੁਸੀਂ ਕੜ੍ਹੀ ਦਾ ਪ੍ਰੋਗਰਾਮ ਕਰ ਰਹੇ ਹੋ ਤਾਂ ਕੜ੍ਹੀ ਬਣਾ ਲਓ। ਫਿਰ ਇੱਥੇ ਮੈਂ ਸਿੰਪਲ ਤਰੀਕੇ ਦੇ ਨਾਲ ਤੇਲ ਪਾਇਆ, ਵਿੱਚ ਹਿੰਗ ਪਾਈ, ਮੇਥੇ ਪਾਏ ਔਰ ਜੀਰਾ ਪਾਇਆ, ਕੜ੍ਹੀ ਪੱਤਾ ਪਾਇਆ ਤੇ ਲਸਣ, ਪਿਆਜ਼ ਔਰ ਅਦਰਕ, ਇਹਦਾ ਸਿੰਪਲ ਤਰੀਕੇ ਨਾਲ ਤੜਕਾ ਲਾਵਾਂਗੇ। ਤੇਜ਼ ਪੱਤਾ ਪਾ ਦਿੱਤਾ ਸੀਗਾ ਤੇ ਬੇਸਿਕ ਮਸਾਲੇ ਜਿਹੜੇ ਜੀ ਰੋਜ਼ ਯੂਜ਼ ਕਰਦੇ ਉਹੀ ਵਰਤਾਂਗੇ ਅਸੀਂ। ਤੇ ਕੜ੍ਹੀ ਵਾਕਈ ਬਹੁਤ ਸਵਾਦ ਬਣੀ ਸੀ। ਪਹਿਲਾਂ ਮੈਨੂੰ ਸੀਗਾ ਮੈਂ ਪਕੌੜੇ ਨਹੀਂ ਬਣਾਵਾਂਗੀ, ਬਾਅਦ ਵਿੱਚ ਮੈਂ ਪਕੌੜੇ ਵੀ ਕੱਢ ਲਏ ਸੀ ਕੜ੍ਹੀ ਵਿੱਚ ਪਾਉਣ ਵਾਸਤੇ। ਤੇ ਪਕੌੜੇ ਤੇ ਕੱਢੇ ਸੀ, ਚਲੋ ਮੈਂ ਇਹਨਾਂ ਨੂੰ ਚਾਹ ਦੇ ਨਾਲ ਦੇ ਦਾਂਗੀ ਉਹਨਾਂ ਦੇ ਫਰੈਂਡ ਨੂੰ। ਤੇ ਉਹ ਮੈਨੂੰ ਬਾਅਦ 'ਚ ਪਤਾ ਲੱਗਾ ਉਹ ਤੇ ਨਾ ਕ੍ਰਿਸ਼ਨ ਦੇ ਭਗਤ ਹੈਗੇ ਨੇ ਤੇ ਉਹ ਤੇ ਲਸਣ ਪਿਆਜ਼ ਖਾਂਦੇ ਹੀ ਨਹੀਂ। ਤੇ ਮੈਂ ਬਣਾਈ ਕੜ੍ਹੀ, ਪਿਆਜ਼ ਵੀ ਪਾਇਆ ਸੀ, ਲਸਣ ਵੀ ਪਾਇਆ ਸੀ, ਫਿਰ ਉਹਨਾਂ ਨੇ ਪ੍ਰਸ਼ਾਦਾ ਛਕਿਆ ਹੀ ਨਹੀਂ ਫਿਰ ਉਹਨਾਂ ਨੇ। ਤੇ ਫਿਰ ਮੈਂ ਕਿਹਾ ਚਲੋ ਫਿਰ ਇੱਦਾਂ ਜਾਂ ਕਿਉਂਕਿ ਦੁਪਹਿਰ ਦਾ ਟਾਈਮ ਹੈ ਤੇ ਇੱਦਾਂ ਮਤਲਬ ਮੈਨੂੰ ਅੱਛਾ ਜਿਹਾ ਨਹੀਂ ਲੱਗਾ। ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਅਸੀਂ ਲਸਣ ਪਿਆਜ਼ ਤੋਂ ਬਿਨਾਂ ਹੀ ਸਬਜ਼ੀ ਕੋਈ ਬਣਾ ਲੈਣੀ ਸੀਗੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਛਕ ਕੇ ਆਏ ਹਾਂ, ਤੇ ਕੋਈ ਕੰਮ ਸੀ ਉਹਨਾਂ ਨੂੰ ਥੋੜ੍ਹਾ ਜਿੰਨਾ, ਤੇ ਉਹ ਕੰਮ ਕਰ ਰਹੇ ਸੀ ਵਰਿੰਦਰ ਤੇ ਉਹ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਸੰਜੇ ਤੂੰ ਰੋਟੀ ਖਾ ਕੇ ਹੀ ਜਾਈਂ। ਕਹਿੰਦਾ ਨਹੀਂ ਭਾਬੀ ਜੀ, ਮੈਂ ਤਾਂ ਰੋਟੀ ਨਹੀਂ ਖਾਣੀ। ਤੇ ਫਿਰ ਮੈਂ ਫਟਾਫਟ ਨਾ ਪ੍ਰਸ਼ਾਦ ਬਣਾਇਆ ਬੇਸਣ ਔਰ ਉਹਦਾ ਆਟੇ ਦਾ। ਤੇ ਮੈਂ ਕਿਹਾ ਚਲੋ ਹੁਣ ਇੱਦਾਂ ਤਾਂ ਮੈਂ ਜਾਣ ਨਹੀਂ ਦੇਣਾ, ਤੇ ਪ੍ਰਸ਼ਾਦਾ ਹੁਣ ਪ੍ਰਸ਼ਾਦ ਛਕ ਲਿਓ। ਫਿਰ ਪ੍ਰਸ਼ਾਦ ਬਣਾਇਆ ਸੀ, ਬਹੁਤ ਸਵਾਦ ਬਣਿਆ ਸੀ, ਉਹ ਛਕ ਲਿਆ ਸੀ। ਤੇ ਇੱਥੇ ਕੜ੍ਹੀ ਨੂੰ ਲੱਗ ਗਿਆ ਤੜਕਾ ਕੜ੍ਹੀ, ਤੇ ਨਾਲ ਮੈਂ ਇੱਕ ਬੰਨੇ ਰੱਖ ਦਿੱਤੇ ਰਾਈਸ, ਤੇ ਨਾਲ ਨਾਲ ਹੀ ਬਰਤਨ ਸਾਫ਼ ਕਰਾਂਗੀ ਨਾਲ ਨਾਲ ਹੀ, ਕਿਉਂਕਿ ਮੈਂ ਸਫਾਈ ਹਜੇ ਕਰਨੀ ਸੀਗੀ। ਤੇ ਮੇਰੀ ਭਰਜਾਈ ਹੁਣੀ ਆ ਗਏ ਸੀਗੇ, ਫਿਰ ਉਹ ਮੇਰੀ ਮੰਮੀ ਨੂੰ ਲੈ ਕੇ ਤੇ ਉਹ ਚਲੇ ਗਏ ਮਾਰਕੀਟ, ਤੇ ਉਹਨਾਂ ਥੋੜ੍ਹਾ ਸਮਾਨ ਲੈਣਾ ਸੀਗਾ। ਇੱਕ ਤਾਂ ਅੱਜ ਸੇਲਾਂ ਵਗੈਰਾ ਵੀ ਕਾਫੀ ਸੀਗੀਆਂ। ਮੈਨੂੰ ਵੀ ਕਹਿੰਦੇ ਚਲੋ, ਮੈਂ ਕਿਹਾ ਨਹੀਂ, ਮੈਂ ਨਹੀਂ ਜਾ ਸਕਦੀ। ਤੇ ਇੱਥੇ ਮੈਂ ਪਕੌੜੇ ਵੀ ਕੱਢ ਲਏ ਸੀ ਤੇ ਵੀਡੀਓ ਬੰਦ ਹੋ ਗਈ ਮੇਰੀ, ਤੇ ਉਹ ਨਹੀਂ ਮੈਂ ਵਿੱਚ ਕੀਤੀ। ਤੇ ਪਕੌੜੇ ਕੱਢ ਕੇ ਮੈਂ ਰੱਖ ਲਏ, ਰਾਈਸ ਵੀ ਮੇਰੇ ਬਣ ਗਏ ਸੀ। ਇੱਧਰ ਫਿਰ ਮੈਂ ਦੇਸੀ ਘਿਓ ਪਾਇਆ ਤੇ ਉਹਦੇ ਵਿੱਚ ਮੈਂ ਅੱਧੀ ਕੌਲੀ ਪਾਈ ਬੇਸਣ ਦੀ ਤੇ ਇਹ ਇੱਕ ਪੌਣੀ ਜਿਹੜੀ ਆ ਉਹ ਕੌਲੀ ਮੈਂ ਪਾਈ ਆਟੇ ਦੀ। ਤੇ ਪਹਿਲਾਂ ਉਹਨੂੰ ਸਿੰਪਲ ਤਰੀਕੇ ਨਾਲ ਮੈਂ ਭੁੰਨ ਲਿਆ ਸੀਗਾ ਘੱਟ ਫਲੇਮ 'ਤੇ, ਤੇ ਫਿਰ ਮੈਂ ਘਿਓ ਦੇਸੀ ਪਾ ਕੇ ਤੇ ਫਿਰ ਉਹਨੂੰ ਘੱਟ ਫਲੇਮ 'ਤੇ ਹੀ ਉਹਨੂੰ ਚੰਗੀ ਤਰ੍ਹਾਂ ਬਰਾਊਨ ਕੀਤਾ। ਤੇ ਜਦੋਂ ਸਮੈਲ ਆ ਜੇ ਨਾ ਬੇਸਣ ਦੀ ਔਰ ਆਟੇ ਦੀ ਚੰਗੀ ਤਰ੍ਹਾਂ, ਤੇ ਉਦੋਂ ਸਮਝੋ ਕਿ ਤੁਹਾਡਾ ਜਿਹੜਾ ਬੇਸਣ ਜਿਹੜਾ ਭੁੱਜ ਗਿਆ। ਤੇ ਘੱਟ ਫਲੇਮ ਦੇ ਉੱਤੇ ਹੀ ਮੈਂ ਸਾਰਾ ਇਹਨੂੰ ਕੀਤਾ। ਤੇ ਇਹਦੇ ਵਿੱਚ ਮੈਂ ਪਾਵਾਂਗੀ ਸ਼ੱਕਰ, ਤੇ ਇੱਕ ਬੰਨੇ ਮੈਂ ਪਾਣੀ ਜਿਹੜਾ ਗਰਮ ਰੱਖ ਦਿੱਤਾ ਸੀਗਾ। ਤੇ ਇਸ ਤਰੀਕੇ ਨਾਲ ਮੈਂ ਪ੍ਰਸ਼ਾਦ ਬਣਾਵਾਂਗੀ। ਤੇ ਵਰਿਆਮ ਵੀ ਕਹਿ ਰਿਹਾ ਸੀ, ਰਾਤ ਵੀ ਮੈਨੂੰ ਕਹਿੰਦਾ ਸੀ, ਮੰਮਾ ਤੁਸੀਂ ਨਾ ਹਲਵਾ ਬਣਾਓ, ਤੇ ਮੈਂ ਅਣਗਹਿਲੀ ਕਰ ਦਿੱਤੀ। ਮੈਂ ਕਿਹਾ ਨਹੀਂ, ਕੱਲ੍ਹ ਬਣਾ ਕੇ ਦਊਂਗੀ। ਤੇ ਅੱਜ ਤੇ ਮੈਂ ਵੈਸੇ ਹੀ ਬਣਾਉਣਾ ਸੀਗਾ। ਤੇ ਫਿਰ ਉੱਧਰੋਂ ਫਿਰ ਸੰਜੇ ਦਾ ਵੀ ਹੋ ਗਿਆ ਕਿ ਉਹਨੇ ਪ੍ਰਸ਼ਾਦਾ ਨਹੀਂ ਛਕਿਆ, ਹੈ ਨਾ। ਉਹਨੇ ਕਹਿ ਤਾ ਭਾਬੀ ਜੀ ਮੈਂ ਤਾਂ ਬਿਲਕੁਲ ਨਹੀਂ ਖਾਂਦਾ ਲਸਣ ਪਿਆਜ਼। ਤੇ ਫਿਰ ਮੈਨੂੰ ਹੋ ਗਿਆ ਹੁਣ ਮੈਂ ਕੀ ਖਾਵਾਂ, ਤੇ ਉਹ ਕਹਿੰਦੇ ਅਸੀਂ ਚੱਲੇ, ਨਾਲ ਉਹਨਾਂ ਦਾ ਬੇਟਾ ਆਇਆ ਸੀਗਾ। ਤੇ ਫਿਰ ਮੈਂ ਇਸ ਕਰਕੇ ਫਟਾਫਟ ਪ੍ਰਸ਼ਾਦ ਬਣਾਇਆ, ਵਿੱਚ ਥੋੜ੍ਹਾ ਡਰਾਈ ਫਰੂਟ ਪਾ ਦਿੱਤਾ। ਡਰਾਈ ਫਰੂਟ ਵਿੱਚ ਵੀ ਉਹਨੇ ਕਿਹਾ ਸੀਗਾ ਕਿ ਤੁਸੀਂ ਬਦਾਮ ਇਕੱਲੇ ਪਾਇਓ ਜਾਂ ਕੋਈ ਮਗਜ਼ ਵਗੈਰਾ ਪਾ ਲਿਓ ਤੁਸੀਂ ਨਾ, ਤੇ ਉਹ ਦੂਸਰਾ ਕੁਛ ਪਾਉਣਾ, ਕਾਜੂ ਵਗੈਰਾ ਕੁਛ ਨਹੀਂ ਪਾਏ। ਫਿਰ ਮੈਂ ਤੇ ਉਹ ਸਿੰਪਲ ਤਰੀਕੇ ਨਾਲ ਜਿਹੜਾ ਸੀਗਾ ਜੋ ਵੀ ਸਮਾਨ ਸੀ ਮੈਂ ਫਟਾਫਟ ਬਣਾ ਕੇ ਮੈਂ ਉਹਨਾਂ ਨੂੰ ਅੱਗੇ ਰੱਖਿਆ। ਤੇ ਮੈਨੂੰ ਸੀਗਾ, ਮੈਂ ਕਿਹਾ ਥੋੜ੍ਹਾ ਚਿਰ ਬੈਠ ਜਾਓ ਕਿ ਕਾਹਲੀ ਕਾਹਲੀ 'ਚ ਬਣਾ ਕੇ ਫਿਰ ਉਹ ਇਹ ਨਾ ਹੋਏ ਥੱਲੇ ਲੱਗ ਜੇ, ਤੇ ਚੀਜ਼ ਬਣੀ ਹੋਵੇ ਤੇ ਸਵਾਦ ਹੀ ਹੁੰਦੀ। ਹੱਸ ਰਹੇ ਸੀ, ਕਹਿੰਦੇ ਠੀਕ ਹੈ। ਤੇ ਇੱਥੇ ਮੈਂ ਪਾਈ ਇੱਕ ਕੌਲੀ ਸ਼ੱਕਰ ਦੀ ਤੇ ਨਾਲ ਹੀ ਗਰਮ ਪਾਣੀ ਪਾ ਦਿੱਤਾ। ਪ੍ਰਸ਼ਾਦ ਬਣ ਗਿਆ ਇੰਨਾ ਵਧੀਆ, ਤੇ ਬਣਿਆ ਸੀਗਾ ਬੇਸਣ ਔਰ ਆਟੇ ਦਾ, ਤੇ ਇੰਨਾ ਸਵਾਦ ਬਣਿਆ ਸੀ ਦੇਸੀ ਘਿਓ 'ਚ, ਹੈ ਨਾ। ਦੇਖੋ ਹੁਣ ਜਦੋਂ ਦੇਖੋ ਆਪਣੇ ਆਪ ਥੱਲੇ ਨਹੀਂ ਲੱਗਦਾ, ਜਦੋਂ ਇੱਦਾਂ ਅੱਛੀ ਤਰ੍ਹਾਂ ਭੁੱਜਿਆ ਹੋਵੇ ਬੇਸਣ ਔਰ ਆਟਾ, ਤੇ ਤੁਹਾਡਾ ਕਦੀ ਵੀ ਥੱਲੇ ਨਹੀਂ ਲੱਗੂਗਾ, ਕੋਈ ਲੇਟੀ ਜਿਹੀ ਨਹੀਂ ਬਣੇਗੀ। ਤੇ ਇੰਨਾ ਸਵਾਦ ਬਣਿਆ ਸੀਗਾ। ਤੇ ਉੱਤੇ ਮੈਂ ਪਾ ਦਾਂਗੀ ਬਦਾਮ। ਬਦਾਮ ਮੈਂ ਲੱਗੀ ਸੀ ਕੱਟ ਕੇ ਪਾਉਣ, ਮੈਂ ਵਰਿਆਮ ਨੂੰ ਕਹਿ ਰਹੀ ਸੀ ਫਟਾਫਟ ਮੇਰੇ ਨਾਲ ਹੈਲਪ ਕਰਾ ਦੇ, ਵਰਿਆਮ ਆਇਆ ਹੀ ਨਾ। ਤੇ ਮੈਂ ਨਾ ਫਟਾਫਟ ਕੱਟਣ ਲੱਗੀ, ਫਿਰ ਮੈਂ ਦੇਸੀ ਤਰੀਕੇ ਦੇ ਨਾਲ ਪੋਣੇ 'ਚ ਪਾਏ ਬਦਾਮ ਤੇ ਆਪਾਂ ਕੁੱਟਣ ਲੱਗ ਗਏ। ਮੈਂ ਕਿਹਾ ਚਲੋ ਇਸ ਤਰ੍ਹਾਂ ਹੀ ਫਟਾਫਟ ਪਾ ਦਈਏ ਕਿ ਮਿਕਸੀ ਵਿੱਚ ਕਰੂੰਗੀ ਜਾਂ ਕੁਛ। ਵੈਸੇ ਮੈਂ ਨਾ ਬਦਾਮ ਵਗੈਰਾ ਜੋ ਥੋੜ੍ਹੇ ਕੁੱਟ ਕੇ ਰੱਖਦੀ ਹੁੰਦੀ ਹਾਂ, ਮਗਜ਼ ਵਗੈਰਾ, ਤੇ ਕੋਈ ਕਦੀ ਵੀ ਕੋਈ ਚੀਜ਼ ਬਣਾਉਣੀ ਹੋਵੇ ਤੇ ਫਟਾਫਟ ਬੰਦਾ ਪਾ ਲੈਂਦਾ, ਕਿਉਂਕਿ ਵਰਿਆਮ ਵੀ ਨਾ ਜਿੱਦਾਂ ਬਦਾਮ ਇੱਦਾਂ ਕੱਟ ਕੇ ਪਾਏ ਬਿਲਕੁਲ ਨਹੀਂ ਖਾਂਦਾ। ਮੈਂ ਕੁੱਟ ਕੇ ਪੀਸ ਕੇ ਇੱਕਦਮ ਮਹੀਨ ਕਰਕੇ ਫੇਰ ਪਾਉਂਦੀ, ਕੋਈ ਵੀ ਚੀਜ਼ ਪਾਵਾਂ ਨਾ। ਤੇ ਵਰਿਆਮ ਨੇ ਤੇ ਬਦਾਮ ਕੱਟ ਕੇ ਇੱਕ ਬੰਨੇ ਰੱਖ ਲੈਣਾ, ਤੇ ਫਿਰ ਮੈਂ ਪੌਣੇ ਦੇ ਵਿੱਚ ਲਪੇਟ ਲਏ ਬਦਾਮ ਤੇ ਇਹਨੂੰ ਉਹਦੇ ਨਾਲ ਕੁੰਡੀ ਜਿਹੀ ਨਾਲ ਕੁੱਟ ਦਿੱਤਾ ਤੇ ਵਿੱਚ ਪਾ ਦਿੱਤੇ। ਥੋੜ੍ਹੇ ਜਿਹੇ ਮੈਂ ਹੋਰ ਪਾ ਕੇ, ਮੈਨੂੰ ਲੱਗਿਆ ਘੱਟ ਹੈ, ਥੋੜ੍ਹੇ ਜ਼ਿਆਦਾ ਪਾ ਦਿੰਦੇ ਹਾਂ। ਤੇ ਪ੍ਰਸ਼ਾਦ ਵਾਕਈ ਬਹੁਤ ਸਵਾਦ ਬਣਿਆ ਸੀ ਔਰ ਕੜ੍ਹੀ ਵੀ ਇੰਨੀ ਸਵਾਦ ਬਣੀ ਸੀ ਨਾ, ਬਹੁਤ ਵਧੀਆ ਬਣੀ ਸੀ ਕੜ੍ਹੀ ਚਾਵਲ। ਤੇ ਇੱਥੇ ਮੇਰਾ ਤਾਂ ਬੁਰੀ ਹਾਲਤ ਹੋ ਗਈ ਇਸ ਤਰ੍ਹਾਂ ਦਾ, ਸਵੇਰ ਦੀ ਮੈਂ ਖੜ੍ਹੀ ਹੋਈ ਸੀਗੀ ਕਿ ਮੈਂ ਜਦੋਂ ਵੀ ਨਹਾਤਾ ਨਾ, ਮੈਂ ਅੱਜ ਕੋਟੀ ਨਹੀਂ ਸੀ ਪਾਈ, ਇੱਦਾਂ ਹੀ ਕੰਮ ਕਰਦੀ ਰਹੀ। ਜਦੋਂ ਕੰਮ ਕਰਦੇ ਰਹੋ ਤੇ ਫਿਰ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਮਤਲਬ ਠੰਡ ਲੱਗਦੀ ਨਹੀਂ, ਬਾਅਦ 'ਚ ਪਤਾ ਲੱਗਦਾ। ਤੇ ਇੱਥੇ ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ, ਫਿਰ ਮੈਂ ਕੋਲੇ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਟਾਈਮ ਇੱਥੇ 4 ਵਜੇ ਦਾ ਹੋ ਗਿਆ। ਲੰਚ ਵਗੈਰਾ ਹੁਣ ਖਾਧਾ, ਕੜੀ ਚੌਲ ਬਣੇ ਸੀਗੇ ਅੱਜ, ਇੱਧਰ ਪ੍ਰਸ਼ਾਦ ਬਣਿਆ, ਇਹ ਹੁਣ ਥੋੜ੍ਹੇ ਜਿਹਾ ਰਹਿ ਗਿਆ ਤੇ ਕੜੀ ਨੂੰ ਕੱਢਦੀ ਹਾਂ। ਕੱਪੜੇ ਭਾਂਡੇ ਜਿਹੜੇ ਆ, ਰੋਟੀ ਸਾਰਿਆਂ ਨੇ ਖਾਧੀ ਸੀਗੀ, ਭਾਂਡੇ ਕਾਫੀ ਦੇਖੋ ਹੋ ਗਏ ਨੇ, ਇਹਨੂੰ ਹੁਣ ਸਾਫ਼ ਕਰਦੀ ਹਾਂ, ਰਸੋਈ ਸਾਫ਼ ਕਰਦੀ ਹਾਂ। ਬਾਹਰ ਮਸ਼ੀਨ ਲਗਾ ਕੇ ਆਈ ਹਾਂ, ਵਰਿਆਮ ਦਾ ਇੱਕ ਕਛਹਿਰਾ ਸੀ, <coughs> ਸੌਰੀ, ਤੇ ਉਹ ਥੋੜ੍ਹੇ ਕੱਪੜੇ ਉਹਨੇ ਨਹਾ ਕੇ ਰੱਖੇ ਸੀ, ਮੈਂ ਵੀ ਉਹ ਵੀ ਸਰਫ ਪਿਆ ਸੀ, ਮੈਂ ਚੱਲ ਉਹ ਵੀ ਧੁੱਪ ਜਾਣ। ਤੇ ਇੱਧਰ ਜਿਹੜੇ ਕੱਪੜੇ ਧੋਤੇ ਨੇ ਉਹਨਾਂ ਨੂੰ ਲਾਵਾਂਗੀ ਹੁਣ ਇਹ ਵਾਲੇ ਅੱਜ ਦੇ ਕੱਪੜਿਆਂ ਨੂੰ। ਤੇ ਅੱਜ ਹੈਗੀ 26 ਜਨਵਰੀ ਦੀ, 26 ਜਨਵਰੀ ਦੀ। ਤੇ ਇੱਧਰ ਕੱਪੜੇ ਪਾਏ ਹੋਏ ਨੇ, ਇਹਨਾਂ ਨੂੰ ਕੱਢਦੀ ਹਾਂ। ਤੇ ਇੱਧਰ ਅਚਾਰ ਜਿਹੜਾ ਮੈਂ ਹੀ ਦਿਨ ਹੁੰਦੇ ਅਚਾਰ ਖਾਣ ਦੇ ਵੀ ਕਿ ਸਵਾਦ ਲੱਗਦਾ। ਤੇ ਹੁਣ ਕੱਪੜੇ ਵਗੈਰਾ ਜਿਹੜੇ ਇਹ ਚੱਕਦੀ ਹਾਂ ਤੇ ਕਿਚਨ ਸਾਫ਼ ਕਰਦੀ ਹਾਂ। ਕਿਚਨ ਬੜੀ ਮੈਸੀ ਹੋ ਗਈ, ਬਰਤਨ ਵਗੈਰਾ ਸਾਰੇ ਸਾਫ਼ ਕਰਨ ਵਾਲੇ ਨੇ। ਤੇ ਹੁਣ ਸਾਰਾ ਰੋਟੀ ਵਗੈਰਾ ਖਾ ਕੇ ਫਿਰ ਉਹ ਚਲੇ ਗਏ ਸੀਗੇ। ਤੇ ਮਿਲਦੇ ਹਾਂ ਜੀ ਫਿਰ।